ਇਸ ਵੇਲੇ ਦੀ ਵੱਡੀ ਖਬਰ ਹਿਮਾਚਲ ਦੇ ਬੱਦੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਰਫਿਊਮ ਬਣਾਉਣ ਵਾਲੀ ਫੈਕਟਰੀ 'ਚ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਇਸ ਨੇ ਪੂਰੀ ਕੰਪਨੀ ਨੂੰ ਆਪਣੀ ਚਪੇਟ 'ਚ ਲੈ ਲਿਆ। ਹਾਲਾਂਕਿ ਇਸ ਦੌਰਾਨ ਕੰਪਨੀ ਦੇ ਕਈ ਕਰਮਚਾਰੀ ਜਾਨ ਬਚਾਉਣ ਲਈ ਕੰਪਨੀ ਦੀ ਛੱਤ ਉੱਪਰ ਜਾ ਪਹੁੰਚੇ ਅਤੇ ਭਿਆਨਕ ਅੱਗ ਕਾਰਨ ਉੱਥੇ ਹੀ ਫਸ ਗਏ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਬੱਦੀ 'ਚ ਅਰੋਮਾ ਫੈਕਟਰੀ 'ਚ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਕੰਪਨੀ ਦੇ ਕਈ ਕਰਮਚਾਰੀ ਅੱਗ ਲੱਗਣ ਤੋਂ ਬਾਅਦ ਜਾਨ ਬਚਾਉਣ ਲਈ ਕੰਪਨੀ ਦੀ ਛੱਤ ਤੇ ਪਹੁੰਚ ਗਏ, ਪਰ ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਕਾਰਨ ਕਰਮਚਾਰੀ ਛੱਤ ਤੇ ਹੀ ਫਸ ਕੇ ਰਹਿ ਗਏ। ਜਾਣਕਾਰੀ ਮੁਤਾਬਕ ਕੰਪਨੀ 'ਚ ਪਰਫਿਊਮ ਬਣਾਉਣ ਦਾ ਕੰਮ ਕੀਤਾ ਜਾਂਦਾ ਸੀ ਅਤੇ ਅਚਾਨਕ ਕੰਪਨੀ 'ਚ ਪਏ ਕੈਮੀਕਲ ਨੂੰ ਅੱਗ ਲੱਗ ਗਈ, ਜਿਸ ਕਾਰਨ ਦੇਖਦੇ ਹੀ ਦੇਖਦੇ ਅੱਗ ਨੇ ਪੂਰੀ ਕੰਪਨੀ ਨੂੰ ਆਪਣੀ ਚਪੇਟ 'ਚ ਲੈ ਲਿਆ। ਉਧਰ ਕੁਝ ਕਰਮਚਾਰੀ ਕੰਪਨੀ ਦੀ ਛੱਤ ਤੇ ਫਸੇ ਨਜ਼ਰ ਆਏ।
ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ, ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਪਾ। 25-30 ਜਣੇ ਅੰਦਰ ਕਮ ਸੇ ਕਮ, ਪੂਰੀ ਕੰਪਨੀ ਜਲ ਗਈ ਵੀ। ਮੈਂ ਕਿਹਾ 40-45, 40-50 ਜਣੇ ਅੰਦਰ ਏ ਉਹ। ਉਹ ਤਾਂ ਗੈਸ ਹੈ, ਗੈਸ ਨਿਕਲ ਰਹੀ, 40-50 ਜਣੇ ਅੰਦਰ ਹੈ। ਉਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਹੈ ਕੋਠੇ ਪਾ। ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ, ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ। ਸੈਂਟ ਵਾਲੀ ਕੰਪਨੀ ਆ, ਉਹ ਪੂਰੀ ਕੰਪਨੀ ਜਲ ਗਈ। ਕਮ ਸੇ ਕਮ 40-45 ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ, ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ, ਗੈਸ ਪਈ।
ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਫੈਕਟਰੀ ਦੇ ਅੰਦਰ ਕਰੀਬ 40 ਤੋਂ 50 ਵਿਅਕਤੀ ਹਾਲੇ ਵੀ ਫਸੇ ਹੋਏ ਨੇ, ਜਦਕਿ ਕੁਝ ਲੋਕਾਂ ਨੂੰ ਗੰਭੀਰ ਜ਼ਖਮੀ ਰੂਪ 'ਚ ਬਾਹਰ ਕੱਢਿਆ ਗਿਆ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀ ਅੱਗ ਬੁਝਾਉਣ ਲਈ ਮੌਕੇ ਤੇ ਪਹੁੰਚੇ ਨੇ। ਫੈਕਟਰੀ ਤੋਂ ਨਿਕਲ ਰਹੀਆਂ ਅੱਗ ਦੀਆਂ ਉੱਚੀਆਂ-ਉੱਚੀਆਂ ਲਪਟਾਂ ਅਤੇ ਧੂੰਏਂ ਦਾ ਗੁਬਾਰ ਦੂਰ ਤੋਂ ਹੀ ਦਿਖਾਈ ਦੇ ਰਿਹਾ ਹੈ, ਜਦਕਿ ਪ੍ਰਸ਼ਾਸਨ ਨੇ ਸੁਰੱਖਿਆ ਦੇ ਮੱਦੇਨਜ਼ਰ ਆਸ-ਪਾਸ ਦੀਆਂ ਫੈਕਟਰੀਆਂ ਨੂੰ ਵੀ ਖਾਲੀ ਕਰਵਾ ਦਿੱਤਾ ਹੈ।
ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਫੈਕਟਰੀ ਅੰਦਰ ਕਈ ਮੁਲਾਜ਼ਮ ਫਸੇ ਹੋਏ ਨੇ, ਪਰ ਹਾਲੇ ਤੱਕ ਵੀ ਕਿਸੇ ਦੇ ਹਤਾਹਤ ਹੋਣ ਦੀ ਕੋਈ ਵੀ ਸੂਚਨਾ ਸਾਹਮਣੇ ਨਹੀਂ ਆਈ ਹੈ। ਪਰ ਦੱਸ ਦਈਏ ਕਿ ਹਿਮਾਚਲ ਦੇ ਉਦਯੋਗਿਕ ਖੇਤਰ ਬੱਦੀ 'ਚ ਪਰਫਿਊਮ ਕੰਪਨੀ 'ਚ ਇਹ ਭਿਆਨਕ ਅੱਗ ਲੱਗੀ ਹੈ। ਕਈ ਕਰਮਚਾਰੀ ਫੈਕਟਰੀ ਦੇ ਅੰਦਰ ਫਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਦਕਿ ਕੁਝ ਕਰਮਚਾਰੀ ਆਪਣੀ ਜਾਨ ਬਚਾਉਣ ਲਈ ਫੈਕਟਰੀ ਦੀ ਛੱਤ ਤੇ ਚੜ੍ਹ ਗਏ, ਜੋ ਕਿ ਭਿਆਨਕ ਅੱਗ ਕਾਰਨ ਉੱਥੇ ਹੀ ਫਸ ਕੇ ਰਹਿ ਗਏ। Bureau report, Central Punjab TV.